ਆਹ ਦੇਖੋ ਬਾਈ, ਹਾਂ ਉਹਦੇ ਤਾਂ ਢਾਂਗ ਜੀ ਵੀ ਚੱਕਦੀ, ਪਾਣੀ ਸੋਹਣਾ ਹੈ ਪਰ ਖਤਰੇ ਵਾਲਾ ਇੰਨਾ ਕੋਈ ਹਜੇ ਉਹ ਨਹੀਂ ਹੈਗਾ।
ਉਹ ਆ ਵੀ ਢੰਗ ਦੀ ਵੀ ਚੱਕ। ਕਦ ਵਾਲਾ ਹੱਥ
ਆ ਗਈ ਨਦੀ ਸੋਹਣੀ।
ਲਓ ਜੀ ਬਾਈ, ਨਦੀ ਆ ਗਈ। ਲੱਗੇ ਵੇ ਸਵੇਰ ਦੇ ਬੰਨ ਲਾਉਣ, ਹੁਣ ਗਏ ਤੇ ਚਾਹ ਪੀਣ ਅਜੇ।
ਜਦ ਹੈ ਨਹੀਂ ਸੀ ਦੇਖਦਾ ਉਹ ਉਹ ਵੀ ਦੇਖਣ।
ਜਦ ਜਮਾ ਹੀ ਨਹੀਂ ਦੀ, ਦੇਖ ਲਓ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲਓ ਜੀ ਬਾਈ, ਹੁਣ ਮਾੜਾ ਜਿਹਾ ਮੀਂਹ ਹਟਿਆ। ਕੱਲ੍ਹ ਦਿਨ 'ਚ ਵੀ, ਰਾਤ ਵੀ, ਸਾਰੀ ਰਾਤ ਵੀ, ਹੋਰ ਤਾਂ ਹੋਰ ਆਪਣਾ ਲੈਂਟਰ ਵੀ ਚੋਣ ਲਾਤਾ ਇੱਕ ਜਗ੍ਹਾ ਤੇ। ਉਹ ਉੱਥੇ ਪੈਪ ਪਾਇਆ ਹੋਇਆ ਇੱਧਰ ਨੂੰ ਨਾ, ਉੱਥੇ ਦੇ ਅੰਦਰ ਇੱਕ ਇੱਕ ਦੋ ਦੋ ਤੁਪਕਾ ਗਿਰਨ ਲੱਗ ਗਿਆ ਤੇ ਗਿਰਨ ਵੀ ਮੇਰੀ ਵਾਲੀ ਸਾਈਡ ਲੱਗਿਆ ਜਿੱਧਰ ਮੈਂ ਪਿਆ ਤਾ।
ਹਾਂ ਜਿਹੜਾ ਉਹ
ਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ, ਮੰਨ ਲਾ ਦੋ ਚਾਰ ਮਿੰਟ ਬਾਅਦ ਇੱਕ ਤੁਪਕਾ ਗਿਰਦਾ ਤਾ ਤੇ ਉੱਥੇ ਸਾਰੇ ਚੋਣ ਲੱਗਦੇ। ਜਿਹੜਾ ਛਿਵੜ ਛਿਵੜ ਹੋਈ ਜਾਂਦਾ ਬਾਈ, ਉਹ ਰਿਸਮਾ ਮੀਂਹ ਫਿਰ ਹੇਠਾਂ ਨੂੰ ਆਉਂਦਾ ਕਿਤੇ। ਮਾੜੇ ਮੋਟੇ ਤੇੜਾਂ ਜਿਹੀ ਪਈ ਵੀ ਹੁੰਦੀਆਂ ਲੈਂਟਰ 'ਚ, ਤੇ ਇੱਕੇ ਜਗ੍ਹਾ ਐ ਮਾੜਾ ਮਾੜਾ ਲੈਂਟਰ ਵੀ ਚੋਣ ਲਾਤੇ ਬਾਈ। ਹੁਣ ਮਾੜਾ ਜਿਹਾ ਘਟਿਆ ਪਰ ਬੱਦਲ ਪੂਰਾ ਏ। ਅੱਗੇ ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਬਾਈ ਆਹੀ ਸੋਚੀ ਗਏ ਵੀ ਚਲੋ ਵੀ ਦੇਖੋ ਆਪਣਾ ਤਾਂ ਫੇਰ ਆ ਪਾ ਕੇ ਸਰ ਗਿਆ, ਜਿੱਥੇ ਪਾਣੀ ਗਿਆ ਉੱਥੇ ਬਹੁਤ ਬੁਰਾ ਹਾਲ ਹੈ ਬਾਈ। ਇੱਧਰ ਵੀ ਨਦੀ ਆਈ ਹੋਈ ਕਾਫੀ, ਉਹ ਵੀ ਦੇਖ ਕੇ ਆਉਂਦਾ ਫਿਰ ਆਪਣੇ ਇੱਥੇ ਗਰਾਊਂਡ ਨੂੰ ਵਾਢਾ ਲਾ ਲਿਆ ਫੇਰ ਦੁਬਾਰਾ ਤੋਂ।
ਕਮਾਲਪੁਰ ਵਾਲੇ। ਹਾਂ ਹਾਂ
ਇੱਕ ਦੋਦਪੁਰ ਸਾਡੇ ਨਾਲੋਂ ਬੇਲਾ ਟੱਪ ਕੇ ਅੱਗੇ ਆਪਣੀ ਜਿੱਥੇ ਬਰਾਮਪੁਰ ਵਾਲੀ ਜ਼ਮੀਨ ਆ, ਉਹਦੇ ਉੱਪਰ ਨੂੰ ਬਰਾਬਰ ਨੂੰ ਪੈ ਜਾਂਦਾ ਥੋੜ੍ਹਾ ਜਿਹਾ, ਉੱਥੇ ਨੂੰ ਵੀ ਬੰਨ੍ਹ ਟੁੱਟਣ, ਪਰ ਉੱਥੇ ਫੌਜ ਪਹੁੰਚ ਗਈ ਹੁਣ, ਹੁਣੇ ਦੇਖ ਕੇ ਹਟਿਆ ਹੁਣ ਫੇਸਬੁੱਕ 'ਤੇ।
ਅੱਛਾ, ਬਚਾ ਲਿਆ ਮਾੜਾ ਮੋਟਾ। ਹਾਂ
ਫੌਜ ਪਹੁੰਚ ਗਈ ਹੁਣ ਉੱਥੇ, ਉਹ ਲਾ ਰਹੇ ਆ ਬੰਨ੍ਹ ਜਾ ਥੈਲੇ ਥੁੱਲੇ ਨਾਲ।
ਠੀਕ।
ਦਰਿਆ ਨੇ ਜਿਹੜੀ ਪਾਣੀ ਨੇ ਉੱਥੇ ਢਾਹ ਕਰਾਈ ਨਾ, ਜਦ ਦਰਿਆ ਘੁੰਮਦਾ ਏ ਜਾਂ ਘੁੰਮ ਕੇ ਵੱਜਦਾ, ਉਹ ਫਿਰ ਮਿੱਟੀ ਪੱਟਦਾ ਚਲੀ ਜਾਂਦਾ, ਉੱਕਣਾ ਹੋ ਜਾਂਦਾ ਏ।
ਹੂੰ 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 ਹਾਂ, ਖੋਰਦਾ ਜਾਈ ਜਾਂਦਾ।
ਜੇ ਪਰਾਂ ਨੂੰ ਹੁੰਦਾ ਤਾਂ ਪਰਾਂ 'ਤੇ ਪੱਟਦਾ ਚਲੇ ਜਾਣਾ, ਹੁਣ ਇੱਧਰ ਨੂੰ ਆ ਤਾਂ ਇੱਧਰ ਨੂੰ। ਤਾਂ ਜੇ ਪਰਾਂ ਨੂੰ ਇੰਨਾ ਉਹ ਨਹੀਂ ਹੈਗਾ, ਉੱਧਰ ਥੋੜ੍ਹੀ ਉਚਾਈ ਆ। ਇੱਧਰ ਨੂੰ ਤਾਂ ਐਂ ਵੀ ਜੇ ਬੰਨ੍ਹ ਟੁੱਟ ਗਿਆ ਤਾਂ ਇੱਧਰ ਨੀਵਾਂ ਏ, ਇੱਧਰ ਨੂੰ ਸਾਰਾ ਫਿਰ ਮਾਛੀਵਾੜੇ ਵੱਲ ਤੱਕ ਇੱਧਰ ਸਭ ਨੂੰ ਪੂਰਾ ਉਹ ਹੋ ਜਾਣਾ ਪਾਣੀ ਪਾਣੀ।
ਹਾਂ ਹੂੰ ਹੂੰ
ਇਸ ਕਰਕੇ ਉੱਥੇ ਲੱਗੇ ਵੇ ਆ। ਅਤੇ ਮੈਂ ਵੀ ਜਾਣਾ ਤਾ ਅੱਜ ਉੱਥੇ ਵੀ ਜਾ ਕੇ ਆਉਣਾ ਤਾ, ਪਰ ਮੈਨੂੰ ਇੱਕ ਕੰਮ ਹੋਰ ਆ ਅੱਜ। ਫੋਰਮੈਨ ਪਤਾ ਨਹੀਂ ਆਊਗਾ ਉਹਦਾ ਪਤਾ ਨਹੀਂ, ਕੱਲ੍ਹ ਫੋਨ ਟੁੱਟ ਗਿਆ, ਨਾ ਕੋਈ ਫੋਨ ਲੱਗਦਾ ਉਹਦਾ, ਨਾ ਉਹਨੇ ਕਰਿਆ।
ਹੂੰ ਹਾਈ ਪਿਆ ਫੋਨ ਤਾਂ।
ਅਤੇ ਹਾਂ, ਅਤੇ ਬਾਕੀ ਕੱਲ੍ਹ ਕੁਛ ਨਹੀਂ ਹੋਇਆ ਬਾਈ। ਕੱਲ੍ਹ ਮੈਂ ਵੀ ਕਿਤੇ ਬਾਹਰ ਗਿਆ ਹੋਇਆ ਤਾਂ, ਨਾ ਬਰਮ ਦੇਖ ਕੇ ਆ ਹੋਏ। ਅੱਜ ਦੇਖਦਾ ਜਾਣਾ ਮੈਂ ਵੀ, ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਹੋਰ, ਉਹ ਦੂਜੀ ਵੀਡੀਓ 'ਚ ਦੇਖਿਓ ਮੇਰੀ, ਠੀਕ ਹੈ।
ਹੂੰ, ਦੂਜੀ ਵੀਡੀਓ ਦੇਖਿਓ।
ਅਤੇ ਇਸ ਕਰਕੇ ਸ਼ਾਇਦ ਅੱਜ ਇਹਦਾ ਵੀ ਕੰਮ ਪਰ ਜਾਂਦਾ ਹੁੰਦਾ, ਮੈਂ ਦੇਖਦਾ ਬਰਮ ਬੁਰਮ ਫੜਾ ਦੂੰਗਾ।
ਹੂੰ
ਨਵੀਂ ਗੱਡੀ ਦਾ ਇੰਨਾ ਤਾਂ ਨੰਬਰ ਲੈ ਸਕਦੇ ਹਾਂ। ਉਹਨੂੰ ਕਰਦਾ ਫੋਨ, ਉਹਦਾ ਐਕਸਲ ਕਰਾਓ, ਠੀਕ ਹੈ।
ਚੱਲ
ਚਲੋ ਨਹੀਂ ਨਦੀ 'ਚ ਗੇੜਾ ਮਾਰ ਕੇ ਆਈਏ, ਕਹਿੰਦੇ ਕਾਫੀ ਪਾਣੀ ਆਇਆ ਵਾ, ਬਾਕੀ ਪਤਾ ਨਹੀਂ ਕਹਿ ਦਿੰਦੇ ਆ, ਹੁਣ ਜਾਏ ਤੇ ਪਤਾ ਲੱਗੂਗਾ।
ਚਲੋ ਦੇਖ ਕੇ ਆਈਏ ਫਿਰ। ਜਦੋਂ ਦੇਖ ਕੇ ਤੇ ਪਤਾ ਲੱਗੂਗਾ।
ਹਾਂ,
ਚੰਡੀਗੜ੍ਹ ਮੀਂਹ ਤਾਂ ਪਿਆ, ਉਧਰ ਤੋਂ ਹੀ ਆਉਂਦਾ ਪਾਣੀ ਇੱਥੇ।
ਨਹੀਂ ਫਿਰ ਵੀ ਇੰਨਾ ਨਹੀਂ ਉੱਕਣਾ ਨਹੀਂ ਹੈਗਾ
ਹਾਂ, ਕਿਣ ਕਿਣ ਮਣਕਾਣੀ ਜੀ ਮਾੜੀ ਮੋਟੀ ਉਹਦੀ।
ਆਪਾਂ ਨੂੰ ਨਾ, ਫਿਰ ਵੀ ਕੋਈ ਉਹ ਨਹੀਂ ਹੈਗਾ। ਚਲੋ ਨਦੀ ਆ ਜਾਊ, ਪਰ ਜੇ ਜ਼ਿਆਦਾ ਦਰਿਆ ਚੜ੍ਹ ਜਾਵੇ ਫਿਰ ਡਾਸ ਲੱਗਦੀ ਹੈ।
ਹਾਂ ਆਪਣੇ ਠੀਕ ਆ ਜੇ। ਹਾਂ ਫੇਰ ਹਾਂ ਇਹ ਤਾਂ ਨਾਰਮਲ ਹੈ ਪਾਣੀ, ਬਾਕੀ ਦੇਖਦੇ ਆ ਜਾ ਕੇ। ਲਓ ਜੀ ਬਾਈ,
ਆਈ ਹੋਈ ਤਾਂ ਹੈਗੀ ਪਰ ਇੰਨੀ ਨਹੀਂ ਹੈਗੀ ਨਾ ਉਹ।
ਹਾਂ, ਨਾਰਮਲ ਜੀ ਹੋਆ ਊਂ ਸੜਕ ਪਾ।
ਹਾਂ, ਪਤਾ ਕਰਦੇ ਗਰਾਊਂਡ ਤੇ ਐ ਢਾਲ ਲਾ ਲਈ, ਉਹਦੇ ਘੁੰਮ ਘੁੰਮ ਕੇ ਘੁੰਮ ਕੇ ਫਿਰ ਮੰਨ ਲਾ ਹੁਣ ਇੱਧਰ ਨੂੰ ਜਾਂਦੀ ਆ, ਦੇਖ ਕਿੰਨਾ ਤਜਰਬਾ
ਹਾਂ, ਘੁੰਮ ਘੁੰਮ ਕੇ ਜਾਂਦੀ ਆ ਇਹ। ਪਾਣੀ ਉਧਰ ਨੂੰ ਲੱਗਦਾ ਜ਼ਿਆਦਾ।
ਇੱਧਰ ਨੂੰ ਉੱਥੇ ਮਾਰਦੀ ਆ। ਆਹ ਦਰਖਤ ਗਿਰਨ ਲੱਗ ਗਿਆ ਨਾ, ਇੱਧਰ ਨੂੰ ਖਾਰ
ਹਾਂ ਹਾਂ, ਐਕਣਾ ਘੁੰਮ ਕੇ ਆਉਂਦੀ ਨਾ ਤਾਂ ਗਰਾਊਂਡ ਨੂੰ ਘੁੰਮਦਾ ਉਧਰ ਨੂੰ।
ਹਾਂ, ਇੱਧਰ ਨੂੰ ਘੁੰਮ ਕੇ ਉਹ ਉੱਥੇ ਵੱਜਦੀ, ਉਹ ਦੇਖ ਦਿਖਦੀ ਆ, ਉਹ ਉੱਥੇ ਤੇ ਖਾਰ ਪਾਉਂਦੀ ਆ।
ਹਾਂ, ਕਿਵੇਂ ਘੁੰਮ ਰਹੀ ਹੈ।
ਉਹ ਤੇ ਗੇਰੇ ਵੀ ਦਰਖਤ ਦੇ ਦਿਖਦੇ ਆ, ਉੱਥੇ ਦੇ ਦਰਖਤ ਘੇਰ ਲਏ ਉਹਨੇ।
ਹਾਂ।
ਉਹ ਅੱਕਣੇ ਉਹ ਉੱਥੇ ਆ ਗਰਾਊਂਡ ਆਪਣਾ ਆਹ, ਉਹ ਜਿੱਥੇ ਜ਼ਿਆਦਾ ਇੱਧਰ ਨੂੰ ਨਦੀ ਦੇ ਵਿੱਚ ਦਰਖਤ ਆਏ ਵੀ ਨਾ, ਉਹਦੇ ਨਾਲ ਉੱਥੇ ਤੇ ਐਂ ਘੁੰਮੀ ਜਾਂਦਾ ਉੱਥੇ, ਫਿਰ ਇੱਧਰ ਵੱਜੀ ਉਹਦੇ ਨਾਲ ਗਰਾਊਂਡ ਨਾਲ ਟੱਕਰ ਤਾਂ ਰਾਤ ਨੇ ਆਉਣਾ ਜ਼ਰੂਰ ਲਾਉਣਾ ਤੇ
ਹੂੰ। ਹਾਂ ਹਾਂ। ਹੂੰ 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 ਹੁਣ ਤਾਂ ਲਾ ਲਾ ਤੇ ਉੱਥੇ ਵੀ ਬੰਨ ਕਰ ਦਿੱਤਾ ਕਰ। ਹਾਂ, ਅੱਛਾ, ਥੈਲੇ ਥੁੱਲੇ ਰੱਖਤੇ ਹੁੰਦਾ।
ਇਹ ਰਾਤ ਆ ਲਈ ਜ਼ਿਆਦਾ। ਆ ਦੇਖ, ਆ ਦੇਖਦਾ, ਰਾਤ ਜ਼ਿਆਦਾ ਸੀ ਰਾਤ, ਹੁਣ ਤਾਂ ਘਟ ਗਈ।
ਹਾਂ
ਆ ਦੇ ਝੁੰਡ ਦੇ ਉੱਪਰ ਦੇਖ, ਆ ਦੇਖਦਾ ਝੁੰਡਾਂ ਦੇ ਉੱਪਰ ਨੂੰ ਕਿੰਨੇ ਕਿੰਨੇ, ਇਹ ਮੰਨ ਲਾ ਇੰਨੀ ਇੰਨੀ ਨਦੀ ਹੈ ਤੀ ਰਾਤ, ਸਮਝ ਗਿਆ?
ਹਾਂ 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 ਹਾਂ। ਹੂੰ, ਰਾਤ ਵਾਲੀ।
ਹਾਂ।
ਹਾਂ, ਬੱਦਲ ਜ਼ਿਆਦਾ ਹੋਇਆ ਵਾ ਊਂ ਜੀ ਬਾਈ। ਕਮਾਲਪੁਰ ਆਇਆ, ਦੇਖੋ ਨਾਰਮਲ ਆ, ਪਾਣੀ ਦਾ ਘੱਟਿਆ। ਸੜਕ 'ਚ ਖਾਰ ਪਾਤੀ ਨੇ ਖਾਸੀ ਉੱਤੇ। ਉਹ ਦੇਖੋ ਆਹ ਸੜਕ ਜਾਂਦੀ ਜਿਹੜੀ। ਪਹਿਲਾਂ ਤਾਂ ਇੱਥੇ ਤੱਕ ਪਾਣੀ ਆਇਆ ਵਾ ਤਾਂ ਦੇਖੋ ਉਰੇ ਤਾਂ ਖਾਰ ਪਾਈ ਵੀ ਆ। ਜਦ ਤੁਹਾਨੂੰ ਪਹਿਲਾਂ ਵੀਡੀਓ ਦਿਖਾਇਆ ਤਾਂ ਮੈਂ, ਹੁਣ ਤਾਂ ਨਾਰਮਲ ਆ, ਕੋਈ ਖਤਰੇ ਵਾਲਾ ਕੰਮ ਨਹੀਂ ਹੈਗਾ। ਬਸ ਗਰਾਊਂਡ ਦਾ ਹੈ ਥੋੜਾ ਜਿਹਾ, ਬਾਕੀ ਉਹ ਲੱਗੇ ਹੋਏ ਨੇ ਸਾਰੇ ਬੰਦੇ ਬੰਨ ਲਾਉਣ ਪਰ ਪਰ ਥੈਲਿਆਂ ਚ।
ਆ ਛੇਤੀ ਛੇਤੀ ਅੱਗੇ ਲੋਰ ਵੀ ਚੜਾਈ ਵੀ ਆ ਜਾ,
ਲੈ ਵੀ ਮਿੱਤਰਾ, ਇੱਕ ਬੰਦਾ ਹੋਰ ਆ ਗਿਆ ਆਪਣਾ। ਉਹ ਆ ਜਾ, ਕੱਟਿਆ ਪਾਣੀ, ਉਹ ਕੱਟਿਆ।
ਲੋਰ ਵੀ ਚੜਾਈ ਵੀ ਆ।
ਤਿਆਰੀ ਚ ਆਇਆ ਤਾਂ ਜਿਵੇਂ ਭਜਾ ਕੇ ਆਊਗਾ। ਉੱਥੇ ਤੇ ਜ਼ਿਆਦਾ ਖਾਰ ਪਾਈ ਵੀ ਹੋਣੀ ਥੱਲੇ ਨੂੰ। ਪਾਣੀ ਹਟੇ ਤੇ ਪਤਾ ਲੱਗੂਗਾ ਕਿੰਨਾ ਡੂੰਘਾ ਕਰਤਾ ਥੱਲੇ। ਕੋਈ ਬਾਈ ਚੱਲਦੇ ਆ ਹੁਣ। ਉਹਨਾਂ ਦਾ ਪਾਣੀ ਉੱਧਰ ਵੀ ਪਹੁੰਚੇ ਵੀ ਨੇ ਕੋਈ ਬੰਦੇ, ਪਤਾ ਨਹੀਂ ਹੁਣ ਮਹਿਕਮੇ ਮੂਹਕਮੇ ਵਾਲੇ ਕੋਈ ਪਾਉਣੇ। ਚਲੋ ਦੂਜੀ ਸਾਈਡ ਚੱਲਦੇ ਆਪਾਂ, ਦੇਖ ਕੇ ਆਈਏ ਇੱਕ ਹੋਰ ਅੱਗੇ ਕਹਿੰਦੇ ਕੁਛ ਸੜਕ ਸੁੜਕ ਜੀ ਨੂੰ ਖਾਰ ਪੈ ਰਹੀ ਆ।
ਆ ਤਾਂ ਉੱਧਰ ਕਰਕੇ ਘਟਾਈ ਵੀ ਆ।
ਹੌਲੀ ਹੌਲੀ ਚੱਲੀ ਮਿੱਤਰਾ।
ਆਹੋ, ਟਾਇਰ ਵੀ ਆਹੀ ਸਾਲਾ ਪੱਥਾ ਜਿਹਾ ਗਾਹਾਂ ਦਾ ਕੋਈ।
ਹਾਂ, ਨਹਿਰ ਤਾਂ ਘਟਾਈ ਹੋਈ ਆ ਬਹੁਤ, ਸਾਫ ਸਫਾਈ ਚੱਲ ਰਹੀ ਸੀ ਨਾ ਅੰਦਰ। ਅੱਗੇ ਬੂਟੀ ਬਹੁਤ ਫਸਦੀ ਆ, ਪੱਥਰ ਦੇਖ ਲੈ ਕਿਵੇਂ ਗਿਰੇ ਹੋਏ। ਬਹੁਤ ਪਾਣੀ ਘਟਾਇਆ ਹੋਇਆ ਤਾਂ।
ਪਿਛਲੀ ਵਾਰ ਤਾਂ ਇੱਥੇ ਤੱਕ ਪਾਣੀ ਲੰਘ ਨਾ ਲੰਘ ਮਾਰ ਦਿੰਦਾ ਗੇਟਾਂ ਜਿਹਾ ਵਰ ਨੂੰ। ਦੇਖ ਇੱਥੇ ਤੇ ਖਾਰ ਪੈਣ ਲੱਗੀ ਦੀ, ਕਰਤੇ ਲੋਟ ਪ੍ਰਸ਼ਾਸਨ ਨੇ ਉਹਦੇ ਮਿੱਟੀ ਮੁੱਟੀ ਦੇ ਪਾ ਤੇ ਥ੍ਰੈਸ਼ਰ ਵਾਲਾ। ਇੱਥੇ ਤੇ ਖਾਰ ਪੈ ਗਈ ਸੀ, ਥੱਲੇ ਨੂੰ ਜਾਣ ਲੱਗ ਗਿਆ ਤਾਂ ਪਾਣੀ। ਹੁਣ ਤਾਂ ਕਰਤੇ ਲੋਟ। ਚਲੋ ਬਾਈ ਚੱਲਦੇ ਆ ਹੁਣ। ਬੈਰੀਗੇਟ ਲਾਇਆ ਵਾ ਹੁਣ ਤਾਂ ਆ ਟੋਲ ਪਲਾਜ਼ੇ ਕੋਲ ਕਰਤੇ ਆ ਲੋਟ ਕੰਮ ਹੁਣ ਤਾਂ। ਬਾਕੀ ਹਜੇ ਥੱਲੇ ਪਤਾ ਨਹੀਂ ਕਿਆ ਪਤਾ ਪਈ ਵੀ ਹੋਵੇ ਖਾਰ, ਕਿਉਂਕਿ ਨਦੀ 'ਚ ਪਾਣੀ ਗਿਰਨ ਲੱਗ ਗਿਆ ਤਾ। ਪਾਣੀ ਤਾਂ ਆਪਣੇ ਪਿੰਡ ਆ ਸਾਰਾ ਹੈ, ਨਦੀ ਦਾ ਤਾਂ ਪਾਣੀ ਕੁਛ ਨਹੀਂ।
ਲੱਤਾਂ ਲੱਗ ਲਿਆ ਆਏ ਆਏ ਪਾਣੀ ਆਏ।
ਆਹ ਚੈੱਕ ਕਰੋ ਪਾਣੀ ਕਿਵੇਂ ਜਾਂਦਾ। ਕੱਲ ਤਾਂ ਜ਼ਿਆਦਾ ਦਾ, ਕੱਲ ਇੱਥੇ ਇੱਥੇ ਤੱਕ ਤਾਂ ਆਇਆ ਵਾ। ਆਹ ਟੋਬੇ ਦਾ ਪਾਣੀ ਆ।
ਆਵੇ
ਕਿਆ ਮੋਟਰਸਾਈਕਲ ਸਟਾਰਟ ਆ?
ਉਹ ਉਹਨੇ ਕਢਾ ਲਿਆ ਉੱਲੂ ਆ, ਉਹਨੇ ਗੇਅਰ ਨਹੀਂ ਘਟਾਇਆ, ਆਪਣੇ ਆਪ ਦਾ ਲੱਗ ਰਿਹਾ ਫਿਰ।
ਰੇਸ ਦੇ ਕੇ ਰੱਖੀ, ਰੇਸ ਦੇ ਕੇ ਰੱਖੀ, ਰੇਸ ਦੇ ਕੇ, ਰੇਸ ਦੇ ਕੇ ਰੱਖੀ। ਪਾਣੀ ਬਹੁਤ ਜ਼ਿਆਦਾ ਹੈ, ਰੇਸ ਦੇ ਕੇ ਰੱਖ, ਰੇਸ ਦੇ ਕੇ ਰੱਖ।
ਉਹ ਰੋੜੇ ਤੇ ਉਹ ਰੋੜੇ ਦੇ ਉੱਤੇ
ਬਾਈ ਪਾਣੀ ਆਪਣੇ ਟੋਬੇ 'ਚ ਨਾ ਟੋਬੇ ਦਾ ਹੀ ਕਿਵੇਂ ਜਾਂਦਾ ਖੇਤਾਂ ਨੂੰ।
ਬਾਅਦ ਚ ਹੋਵੇਗਾ।
ਮਸਾਂ ਕੱਢੇ ਮੋਟਰਸਾਈਕਲ ਹੁਣ ਉਰੇ ਤੇ। ਹੋਈ ਹੋਈ ਨਦੀ ਆ ਗਈ।
ਆ ਗਈ ਨਦੀ ਸੋਹਣੀ
ਲੱਗੇ ਵੇ ਸਵੇਰ ਦੇ ਬੰਨ ਲਾਉਣ, ਹੁਣ ਗਏ ਤੇ ਚਾਹ ਪੀਣ ਅਜੇ।
ਜਦ ਹੈ ਨਹੀਂ ਦੀ ਦੇਖਦਾ ਉਹ ਉਹ ਵੀ ਦੇਖਣ ਲੱਗੇ ਸੱਤ ਦੀ
ਜਦ ਜਮਾ ਹੀ ਨਹੀਂ ਦੀ ਦੇਖ ਲਓ। ਹਾਂ ਹੁਣੀ ਆਈ ਹੋਣੀ ਮੈਨੂੰ ਲੱਗਦਾ ਹਜੇ।
ਉਧਰ ਮਿੱਟੀ ਲਾਉਣ ਲੱਗੇ ਮੈਂ, ਨਦੀ ਵੀ ਆ ਗਈ ਹੈ।
ਸਵੇਰ ਦੇ ਲੱਗੇ ਹੋਏ ਆਪਾਂ ਮਿੱਟੀ ਲਾਉਣ ਇੱਥੇ, ਹੁਣੀ ਗਏ ਤੇ ਚਾਹ ਪੀਣ ਅਜੇ ਬਸ। ਡੰਗਰ ਜੇ ਚੋਣੇ ਤੇ ਪਾਪਾ ਇਹਨਾਂ ਨੇ। ਸਵੇਰ ਦਾ ਚੱਲ ਰਿਹਾ ਟਰੈਕਟਰ, ਦੋ ਮਸ਼ੀਨਾਂ, ਜੇਸੀਬੀਆਂ।
ਪਾਣੀ ਵਧੂਗਾ ਜਿਹੜੇ ਹਿਸਾਬ ਨਾਲ ਲਾਗ ਵਰਦਾ ਗੰਦ ਉਹ ਆ ਰਿਹਾ ਨਾ, ਉਹ ਉਹਦੇ ਬੁੱਟੀ ਹੜ ਕੇ ਇਹ ਪਾਣੀ ਨੇ ਵਧਣਾ ਹਾਲੇ ਹੋਰ।
ਕਿਉਂ? ਹਾਂ ਅੱਛਾ, ਦੇਖ ਲਓ ਕਿੰਨਾ ਵੱਧ ਗਿਆ, ਜਮਾਂ ਹੀ ਪਹਿਲਾਂ ਥੋੜਾ ਜ਼ਿਆਦਾ।
ਹਾਂ ਆ ਹੁਣ ਉਹ ਦੇਖ ਰਿਹਾ ਇੱਥੇ ਨਿਸ਼ਾਨੀ ਦੇਖ ਰਿਹਾ ਉੱਥੇ ਗਿਆ ਫੇਰ ਦੇਖ ਅੱਧੇ ਘੰਟੇ ਤੱਕ ਪਾਣੀ ਨੇ ਵੱਧ ਜਾਣਾ। ਉਹ ਬੁੱਟੀ ਦਾ
ਪਿੱਛੇ ਦੇ ਜੱਦੇ ਕਹਿ ਹੀ ਰਹੇ ਤੇ ਬਈ ਇੱਥੇ ਆ ਗਿਆ, ਪਿੱਛੇ ਪਤਾ ਲੱਗ ਰਿਹਾ ਤਾਂ ਪਿੰਡਾਂ ਨੂੰ ਬਈ ਹਾਂ ਆਉਂਗਾ, ਕਿਉਂਕਿ ਚੰਡੀਗੜ੍ਹ ਹੁਣ ਮੀਂਹ ਹਟਿਆ ਮੋਹਾਲੀ ਚਾਰ ਵਜੇ, ਚਾਰ ਵਜੇ ਘਟਿਆ ਹਟਿਆ ਕਹਿੰਦੇ।
ਪਿੱਛੇ ਤੇ ਦੱਸ ਰਿਹਾ ਤਾਂ ਸਵੇਰ ਤੇ ਹੀ ਦੱਸਦਾ ਤਾ, ਸਵੇਰੇ ਜੇ ਅਸੀਂ ਗਏ ਤੇ ਨਾ ਜਦ ਦੱਸਦਾ ਵੀ ਤਾਂ ਹੀ ਕਹਿੰਦਾ ਵੀ ਉੱਥੇ
ਸਵੇਰ ਦਾ ਪੈ ਰਿਹਾ ਮੀਂਹ ਉੱਥੇ। ਆਪਣੇ ਤਾਂ ਉਰੇ ਧੁੱਪ ਨਿਕਲੀ ਵੀ ਐਨ ਵਧੀਆ ਮੌਸਮ ਆ।
ਚੱਲ ਤੂੰ ਉਹ ਕਰ ਮੈਨੂੰ ਤਾਰ, ਮੈਂ ਦੇਖਾਂ ਟਰੈਕਟਰ ਲੱਗੇ ਉਹ ਦੇਖ ਖੜੇ ਹਰਸ਼ਵੀਰ ਨਹੀਂ
ਹਾਂ ਉਹ ਖੜੇ ਆ ਸਾਰੇ ਆਪਣੇ ਬੰਦੇ। ਉੱਥੀ ਤੇ ਮਿੱਟੀ ਚੱਕ ਕੇ ਦੀ ਪਹਿਲਾਂ, ਫਿਰ ਹੁਣ ਕਿਤੇ ਹੋਰ ਚੇਂਜ ਕਰਤੀ ਸੀ ਜਗ੍ਹਾ।
ਉਹ ਦੇਖ। ਹਾਂ ਉਹ ਇੱਧਰ ਦੇ ਚੱਕਣ ਲੱਗ ਗਿਆ ਹੁਣ।
ਹਾਂ ਹੁਣ ਉੱਧਰ ਕਿਤੇ ਚੱਕਣ ਲੱਗ ਗਏ।
ਮੈਂ ਕਿਹਾ ਇੱਥੇ ਨੂੰ ਜਾਂਦਾ ਨਹੀਂ ਤੇ ਟਰੈਕਟਰ ਵਿੱਚ ਨੂੰ।
ਹੂੰ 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 ਹੂੰ
ਅੱਗੇ ਹੋਇਆ ਬਾਈ ਅਸੀਂ ਆਪਣਾ
ਪਹਿਲਾਂ ਸਿਰਫ ਇੰਨਾ ਇੰਨਾ ਹਿੱਸਾ ਦਾ ਬਸ, ਇੰਨਾ ਇੰਨਾ ਜਮਾ ਹੀ ਮੜਾ ਜਿਹਾ।
ਉਹਦਾ ਮਾੜਾ ਮਾੜਾ ਚੱਲ ਰਿਹਾ ਤਾਂ ਹੇਠਾਂ ਹੀ ਉਹਦਾ।
ਹਾਂ
ਅਸੀਂ ਹੁਣ ਬਾਈ ਉਹ ਆਪਣਾ ਬੰਨ ਉਹਦੇ ਉਹ ਆਪਣਾ ਬੰਨ ਵਾਲਾ ਜਿਹੜਾ ਆਪਣੇ ਖੇਤ ਨੂੰ ਬੰਨ ਲੱਗਦਾ, ਉਹਨੂੰ ਠੀਕ ਕਰ ਰਹੇ ਆ ਵੀ ਆਪਣੀ ਤਸੱਲੀ ਕਰ ਲੈਣੀ ਵੀ ਅੱਗੇ ਦਰਿਆ ਵੀ ਜ਼ਿਆਦਾ ਚੜਿਆ ਹੋਇਆ।
ਹਾਂਜੀ ਹਾਂ, ਪਹਿਲੇ ਹੀ ਤਸੱਲੀ। ਵੈਸੇ ਤਾਂ ਇੱਕ ਆਹ ਹੈਗਾ ਇਹ ਮੂਹਰੇ ਵਾਲਾ ਬੰਨ ਛੋਟਾ ਹੈ ਨਾ।
ਨਹੀਂ, ਵੈਸੇ ਤਾਂ ਦਰਿਆ ਚੜਿਆ, ਹੁਣ ਤਾਂ ਵੈਸੇ ਨੀਵਾਂ ਵੀ ਹੋ ਗਿਆ। ਵੈਸੇ ਤਾਂ ਅੱਗੇ ਦਰਿਆ ਚੜਿਆ ਵਾ ਨਾ, ਡਾਫ ਲੱਗਣੇ ਕਰਕੇ ਆ, ਹੋਰ ਕੋਈ ਚੱਕਰ ਨਹੀਂ।
ਹਾਂ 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 ਡਾਬ ਲੱਗਣੇ ਦਾ ਉਹ। ਹਾਂ ਹਾਂ, ਸਾਰਾ ਜੀ ਸਵੇਰ ਦੀ ਆਪਾਂ ਵੀਡੀਓ ਬਣਾਈ ਨਹੀਂ ਹੈਗੀ, ਲੱਗੇ ਵੇ ਤੇ ਕੰਮਾਂ 'ਚ, ਤੇ ਵੀਡੀਓ ਆਪਾਂ ਕਿਸੇ ਨੇ ਨਹੀਂ ਬਣਾਈ ਉੱਤੇ, ਵੈਸੇ ਕੰਮਾਂ 'ਚ ਜੁਟੇ ਪਏ ਸਾਰੇ ਹੀ।
ਹਾਂ, ਲੱਗੇ ਵੀ ਨਾ ਨਾ ਬਾਈ, ਉੱਧਰ ਲੱਗੇ ਵੀ ਨਹੀਂ ਵੀ। ਹਾਂ,
ਹਾਂ
ਚੱਲ ਚੱਲ।
ਚਲੋ ਲਓ ਜੀ ਬਾਈ, ਪਾਣੀ ਹੋਰ ਵੱਧ ਗਿਆ ਇਹ ਨਦੀ ਵਾਲਾ, ਦੇਖੋ ਕਿਹੜੀ ਸਪੀਡ ਨਾਲ ਚੱਲ ਰਿਹਾ। ਬਾਕੀ ਚੱਲਦਾ ਕੰਮ ਉਧਰ, ਟਰਾਲੀਆਂ ਪਰ ਟਰਾਲੀਆਂ ਆ ਰਹੀਆਂ, ਚੱਲ ਰਹੇ ਕਰਾ। ਵੈਸੇ ਤਾਂ ਇੱਧਰ ਬਹੁਤ ਜਗ੍ਹਾ ਪਈ ਆ, ਦੇਖੋ ਇੱਥੇ ਲੈ ਕੇ ਉਹ ਉੱਥੇ ਆ ਕਿਤੇ ਬੰਨ, ਉਹ ਅੱਗੇ ਤੇ ਥੋੜਾ ਜਿਹਾ ਨਾਲ ਲੱਗਿਆ ਵਾ। ਬਾਕੀ ਦੇਖਦੇ ਆ। ਆਹ ਦੇਖੋ ਬਾਈ, ਹਾਂ ਉਹਦੇ ਤਾਂ ਢਾਂਗ ਜੀ ਵੀ ਚੱਕਦੀ, ਪਾਣੀ ਸੋਹਣਾ ਹੈ, ਪਰ ਖਤਰੇ ਵਾਲਾ ਇੰਨਾ ਕੋਈ ਹਜੇ ਉਹ ਨਹੀਂ ਹੈਗਾ।
ਉਹ ਆ ਵੀ ਢੰਗ ਜੀ ਵੀ ਚੱਕ ਖਤਰੇ ਵਾਲਾ ਹਾਲ ਤਾਂ
ਖਤਰੇ ਵਾਲਾ ਉੱਥੇ ਤੱਕ ਆਈ ਪਾਣੀ ਆਈ ਸੜਕ ਆ। ਪਹਿਲਾਂ ਵੀ ਜੇ ਪਹਿਲਾਂ ਜ਼ਿਆਦਾ ਆਇਆ ਤਾਂ ਉਰੇ ਉਹ ਥੋੜਾ ਜਿਹਾ ਘੱਟਦਾ ਇਹ ਤੋਂ ਬਸ, ਉਹ ਸਪੀਡ ਵੀ ਘਟਦੀ ਥੋੜੀ, ਹੁਣ ਸਪੀਡ ਵੀ ਜ਼ਿਆਦਾ ਹੈ, ਇਹਨੇ ਖਾਰ ਪਾ ਦੇਣੀ, ਪਰ ਉਰੇ ਤਾਂ ਪੱਕਾ ਹੀ ਆ।
ਘੱਟ ਦਾ ਉਹ
ਬਾਕੀ ਬਾਅਦ ਚ ਪਤਾ ਲੱਗੂਗਾ ਜੀ ਪਾਣੀ ਤੋਂ ਹੁਣ।
ਸਵੇਰ ਨੂੰ ਪਤਾ ਲੱਗੂਗਾ।
ਹਾਂ ਉਹ ਸਿਰੇ ਤੱਕ ਚੱਲ ਰਿਹਾ ਪਾਣੀ ਪੂਰਾ। ਕਮਾਲਪੁਰ ਆਏ ਤੇ ਹੁਣ ਮਾੜਾ ਜਿਹਾ ਦੇਖਣ ਬਈ ਇੱਧਰ ਵੀ ਦੇਖ ਲਈਏ, ਕਮਾਲਪੁਰ ਵਾਲੀ ਜਿਹੜੀ ਆ ਸੜਕ ਜਾਂਦੀ ਹੈ ਵਿੱਚ ਨੂੰ, ਉੱਧਰ ਵੀ ਖੜੇ ਨੇ ਬੰਦੇ, ਪਿੱਛੇ ਵੀ ਖੜੇ ਨੇ ਆਪਣੇ। ਬੂਟੀ ਬਾਟੀ ਕਿੰਨੀ ਆ ਰਹੀ ਹੈ ਪਿੱਛੇ ਤੇ ਗੰਦ ਮੰਦ ਜਿਹਾ ਅੜ ਕੇ,
ਹੂੰ।
ਅਜੇ ਕਿਆ ਪਤਾ ਹੋਰ ਵੱਜ ਜਵੇ।
ਹੋਰ ਰਾਤ ਨੂੰ ਸਵੇਰ ਤਾਂ ਪਤਾ ਲੱਗਦਾ।
ਹਾਂ ਕਿਉਂਕਿ ਮੀਂਹ ਜ਼ਿਆਦਾ ਪਿਆ ਨਾ ਉੱਤੇ, ਆਪਣੇ ਤਾਂ ਇੱਧਰ ਕੁਛ ਨਹੀਂ ਦਾ, ਧੁੱਪ ਚੜੀ ਵੀ ਸੀ, ਵਧੀਆ ਮੌਸਮ ਹੋਇਆ ਵਾ ਤਾ। ਬਾਕੀ ਹੁਣ ਤੇ ਅਜੇ ਨੈਟ ਦਾ ਮੌਸਮ ਸਾਫ਼ ਦਿਖਾ ਰਿਹਾ, ਬਸ ਰੱਬ ਇੱਕਣਾ ਹੀ ਸੁੱਖ ਰੱਖੇ।